Sangrur Lok Sabha ਸੀਟ ਤੋਂ AamAadmiParty ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਜ਼ਿਲ੍ਹਾ Sangrur, ਬਰਨਾਲਾ ਅਤੇ ਮਲੇਰਕੋਟਲਾ ਦੇ ਵਿਧਾਇਕਾਂ ਨੂੰ ਨਾਲ ਲੈ ਕੇ ਪੂਰੇ ਪਰਿਵਾਰ ਸਮੇਤ ਜ਼ਿਲ੍ਹਾ ਡਿਪਟੀ ਕਮਿਸ਼ਨਰ ਦਫ਼ਤਰ Sangrur ਵਿਖੇ ਆਪਣੇ ਨਾਮਜ਼ਦਗੀ ਕਾਗਜ਼ ਭਰੇ। ਇਸ ਮੌਕੇ ਮੀਤ ਹੇਅਰ ਨੇ ਆਪਣੀ ਜਿੱਤ ਦਾ ਦਾਅਵਾ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਪੂਰੀ ਉਮੀਦ ਹੈ ਕਿ ਇਹਨਾਂ ਤਿੰਨੇ ਜ਼ਿਲ੍ਹਿਆਂ ਦੇ ਵੋਟਰ ਉਹਨਾਂ ਦੇ ਹੱਕ ਵਿੱਚ ਫਤਵਾ ਦੇਣਗੇ ਅਤੇ ਉਹਨਾਂ ਨੂੰ ਐਮਪੀ ਬਣ ਕੇ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੀ ਸੇਵਾ ਕਰਨ ਦਾ ਮੌਕਾ ਦੇਣਗੇ।
ਪਿਆਰਾ ਰਿਸ਼ਤਾ ਜੀ, ਅਹ ਆਪਣਾ ਕੀ ਕਹਿੰਦੇ ਨੇ, ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਅ, ਤਰਜੀਹ ਦਿੰਦਾ ਹੁੰਦਾ। ਜਦੋਂ ਪਹਿਲੀ ਵਾਰੀ ਮੀਤ ਬਾਈ ਜੀ ਨੂੰ ਮੈਂ ਮਿਲਿਆ ਸੀ, ਮੈਨੂੰ ਇੱਕ ਬਹੁਤ ਚੰਗਾ ਇਨਸਾਨ, ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ। ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ, ਅਹ ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜੇ ਨੇ, ਉਹਨਾਂ ਦੇ ਹੱਕ ਦੇ ਲਈ ਜਿਹੜੇ ਵੀ ਵਿਕਾਸ ਕੀਤੇ ਨੇ। ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ, ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ, ਉਹਨਾਂ ਦੀ ਸਪੋਰਟ ਲਈ ਇੱਥੇ ਆਏ ਹਾਂ।
ਜਦੋਂ ਕੋਈ ਕਲਾਕਾਰ ਕਹਿੰਦੇ ਇੱਕ ਪਾਰਟੀ ਦੇ ਸਮਰਥਨ ਦੇ ਚ ਆ ਜਾਏ ਤਾਂ ਦੂਜੀਆਂ ਪਾਰਟੀਆਂ ਵਿਰੋਧ ਕਰਨ ਲੱਗ ਜਾਂਦੀਆਂ ਨੇ।
ਮੇਰੇ ਸਾਰੇ ਪਾਸੇ ਦੋਸਤ ਹੈ ਜੀ। ਮੈਂ ਕਦੇ ਕੋਈ ਰਾਜਨੀਤੀ ਨਾ ਕਦੇ ਸੋਚ ਰੱਖੀ ਹੈ ਜੀ। ਮੈਨੂੰ ਇਹ ਹੈ ਵੀ ਜਿਹੜੇ, ਕਿਉਂਕਿ ਜਿੰਨਾ ਕਿ ਮੈਂ ਬਾਈ ਜੀ ਹੋਰਾਂ ਨੂੰ ਜਾਣਿਆ, ਜਾਂ ਜੇ ਕੋਈ ਹੋਰ ਪਾਰਟੀ ਦੇ ਵੀ ਬੰਦੇ ਹੁੰਦੇ ਨੇ, ਜਿਹੜੇ ਬੰਦਾ ਇਨਸਾਨ ਹੈ ਜੀ, ਮੈਂ ਉਹਦੇ ਨਾਲ ਹਮੇਸ਼ਾ ਹੁੰਨਾ। ਮੈਂ ਪਾਰਟੀ ਨਹੀਂ ਦੇਖਦਾ ਵੀ ਕਿਹੜੀ ਪਾਰਟੀ ਨਾਲ ਹੈ। ਤੇ ਬਾਈ ਜੀ ਨੇ ਵਾਕਈ ਬਹੁਤ ਵਿਕਾਸ ਵਾਲੀ ਗੱਲ ਕੀਤੀ ਹੈਗੀ ਹੈ।
ਪ੍ਰਚਾਰ ਕਰਨ ਵੀ ਜਾਓਗੇ ਜੀ?
ਹਾਂਜੀ।
ਪ੍ਰਚਾਰ ਕਰਨ ਜਾਓਗੇ ਪਿੰਡਾਂ 'ਚ?
ਪ੍ਰਚਾਰ ਦਾ ਤਾਂ ਜੀ ਕੋਈ ਇੱਦਾਂ ਹੈ ਨਹੀਂ, ਸਾਰੇ ਉਹਨਾਂ ਤੋਂ ਪਹਿਲੇ ਆਲਰੇਡੀ ਸਪੋਰਟ ਹੈ ਜੀ। ਮੈਨੂੰ ਲੱਗਦਾ ਹੈ ਕਿਸੇ ਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ ਨਹੀਂ ਗੀ, ਅ, ਕਿਉਂਕਿ ਸਾਰੇ ਅੱਜ ਦੇ ਆਪਣੇ ਨਾਗਰਿਕ ਸਮਝਦਾਰ ਹੈਗੇ ਨੇ ਜੀ। ਸਰਕਾਰ ਆਈ ਨੂੰ ਅ, ਕਾਫੀ ਟਾਈਮ ਹੋ ਗਿਆ, ਲੋਕਾਂ ਨੇ ਕੰਮ ਦੇਖ ਲਏ, ਤਾਂ ਜਿੱਥੇ ਉਹਨਾਂ ਨੂੰ ਲੱਗੂਗਾ ਤੇ ਮੈਨੂੰ ਲੱਗਦਾ ਵਿਕਾਸ ਹੋਇਆ ਜੀ, ਤਾਂ ਡੈਫੀਨੇਟ ਆਮ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਨੇ, ਉਹਨਾਂ ਨੂੰ ਵੋਟਾਂ ਦੇਣਗੇ। ਮੀਤ ਬਾਈ ਜੀ ਪਰਸਨਲੀ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇੰਨਾ ਅ, ਭਾਈਆਂ ਵਾਂਗੂ ਵਿਚਰਦੇ ਨੇ, ਕਦੇ ਲੱਗੇ ਨਹੀਂ ਵੀ ਕੋਈ ਅ, ਰਾਜਨੇਤਾ ਹੈਗਾ, ਕਿਉਂਕਿ ਮੈਂ ਜਿੰਨਾ ਕੁ ਪਰਸਨਲੀ ਉਹਨਾਂ ਦੇ ਨਾਲ ਗੁਜ਼ਰਿਆ, ਉਹ ਜਾਂਦੇ ਜਾਂਦੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਦੇ ਜਾ ਰਹੇ ਸੀ। ਮੈਂ ਪਹਿਲੀ ਵਾਰੀ ਇਦਾਂ ਦਾ ਮਤਲਬ ਵੀ ਤਜਰਬਾ ਲਿਆ ਜ਼ਿੰਦਗੀ ਦੇ ਵਿੱਚ, ਚੰਗਾ ਲੱਗਿਆ ਵੀ ਜੇ ਇਦਾਂ ਲੋਕਾਂ ਦੀਆਂ ਪ੍ਰੋਬਲਮਸ ਸੋਲਵ ਹੋ ਜਾਂਦੀਆਂ ਨੇ ਤਾਂ ਸਾਨੂੰ ਇਦਾਂ ਦੇ ਹੀ ਅ, ਨੇਤਾਵਾਂ ਦੀ ਲੋੜ ਹੈ ਜੀ।
ਦੇਖੋ ਜੀ, ਅੱਜ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ, ਵਿੱਚੇ ਸਾਡੇ ਅ, ਮੇਰੇ ਵੱਡੇ ਭਰਾ ਅਮਨ ਜੀ, ਨਰਿੰਦਰ ਮੇਰੀ ਛੋਟੀ ਭੈਣ, ਗੋਇਲ ਸਾਹਿਬ, ਲਾਭ ਸਿੰਘ ਉਗੋਕੇ ਜੀ, ਜਮੀਲੁਰ ਰਹਿਮਾਨ ਜੀ ਤੇ ਮੇਰੇ ਅ, ਪੰਡੋਰੀ ਸਾਹਿਬ ਤੇ ਸਾਰਾ ਮੇਰਾ ਅ, ਜਿਹੜਾ ਪਰਿਵਾਰ ਹੈ, ਅਸੀਂ ਸਾਰੇ ਅੱਜ ਅ, ਪਹਿਲਾਂ ਨਾਨਕੀਆਣਾ ਸਾਹਿਬ ਮੱਥਾ ਟੇਕਿਆ, ਫਿਰ ਮਾ ਕਾਲੀ ਮਾਤਾ ਜੀ ਦੇ ਮੱਥਾ ਟੇਕਿਆ, ਫਿਰ ਵਾਲਮੀਕੀ ਮੰਦਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਜਿਹੜੀ ਕੀਤੀ ਹੈ, ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ, ਲੋਕਾਂ ਨੇ ਜਿਹੜਾ ਸਾਥ ਆ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਹੈ। ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ ਤਾਕਤ ਬਖਸ਼ੇ, ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਮੈਂਬਰ ਪਾਰਲੀਮੈਂਟ Sangrur ਦੀ ਜਿਹੜੀ ਸੇਵਾ ਉਹ ਨਿਭਾਵਾਂ।
Sangrur.
ਮਰਜ਼ੀ ਹੌਟ ਹੋਵੇ, ਪਰ ਸਾਰਿਆਂ ਨੂੰ ਠੰਡੇ ਕਰਕੇ ਤੋਰਾਂਗੇ ਇੱਥੋਂ।
ਬੀਜੇਪੀ ਦਾ ਕਿਸਾਨ ਵਿਰੋਧ ਕਰ ਰਹੇ ਨੇ ਸਰ, ਕਿਵੇਂ ਦੇਖ ਰਹੇ ਹੋ? ਅੱਜ ਵੀ ਉਹਨਾਂ ਨੇ ਜਾਖੜ ਸਾਹਿਬ ਦੇ ਵਿਰੋਧ ਦੇ ਵਿੱਚ ਕਿਸਾਨਾਂ ਨੇ ਦਫ਼ਤਰ ਘੇਰਿਆ ਹੈਗਾ।
ਦੇਖੋ, ਚਲੋ ਜੋ ਬੀਜੇਪੀ ਨੇ ਬੀਜਿਆ ਪਿਛਲੇ ਸਮੇਂ 'ਚ, ਉਹ ਬੀਜੇਪੀ ਵੱਢ ਰਹੀ ਹੈ। ਸੈਂਕੜੇ ਕਿਸਾਨਾਂ ਦੀ ਮੌਤ ਜਿਹੜੀ ਹੈ ਪਿਛਲੇ ਸਮੇਂ 'ਚ ਕਿਸਾਨ ਸੰਘਰਸ਼ ਦੌਰਾਨ ਹੋਈ ਤੇ ਬੀਜੇਪੀ ਵਾਅਦੇ ਕਰਕੇ ਮੁੱਕਰ ਗਈ। ਉਦੋਂ ਬਾਅਦ ਵੀ ਸਾਡਾ ਇੱਕ ਜਿਹੜਾ ਨੌਜਵਾਨ ਹੈ ਇੱਥੇ ਸ਼ਹੀਦ ਹੈ ਜਿਹੜਾ ਉਹ ਕਰ ਦਿੱਤਾ ਗਿਆ ਤੇ ਸਾਡੇ ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਲਈ ਵੀ, ਆਪਣੇ ਹੱਕ ਮੰਗਣ ਲਈ ਵੀ ਜਿਹੜਾ ਦਿੱਲੀ ਨਹੀਂ ਜਾਣ ਦਿੱਤਾ ਗਿਆ, ਜਿਹਦੇ ਕਰਕੇ ਅੱਜ ਪੰਜਾਬ ਦੇ ਜਿਹੜੇ ਕਿਸਾਨ ਨੇ ਭਾਈ ਉਹ ਆਪਣੇ ਹੱਕਾਂ ਲਈ ਲੜ ਰਹੇ ਆ। ਦੇਖੋ, ਜਿਹੜੀ ਪਰਿਵਾਰਕ ਉਹ ਅਲੱਗ ਹੈ, ਸਿਆਸੀ ਜਿਹੜੀ ਉਹ ਅਲੱਗ ਹੈ, ਬਟ ਢੀਂਡਸਾ ਸਾਹਿਬ ਸ਼ਰੀਫ ਆਦਮੀ ਹੈ ਤਾਂ ਹੈ ਹੀ ਹੈ ਵੀ ਭਾਈ ਜਿਹੜੀ ਜਾਤੀ ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਜਿਹੜੀ ਬਹੁਤ ਵੱਡੀ ਕੀਤੀ ਹੈ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਆਪਦੀ ਕ੍ਰੈਡੀਬਿਲਟੀ ਉਹ ਲੂਜ਼ ਕੀਤੀ ਹੈ। ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਬੰਦਾ ਜਿਹੜਾ ਅੱਜ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਯਕੀਨ ਹੈ ਉਹ ਕਰੂਗਾ। ਜਿਹੜਾ ਅਕਾਲੀ ਦਲ ਦਿਨੋਂ ਦਿਨ ਨੀਚੇ ਗਿਰਦਾ ਜਾਂਦਾ ਸੀ, ਉਹ ਬਿਲਕੁਲ ਸਿਫਰ ਤੇ ਜਿਹੜਾ ਉਹ ਜਾ ਚੁੱਕਿਆ। ਬਾਕੀ ਮੈਂ ਤਾਂ ਭਾਈ ਸਾਰਿਆਂ ਨੂੰ ਹੀ, ਜਿੰਨੇ ਸੰਗਰੂਰ ਦੇ ਚਾਹੇ ਅਕਾਲੀ ਦਲ ਦੇ ਵਰਕਰ ਨੇ, ਚਾਹੇ ਕਾਂਗਰਸ ਦੇ, ਚਾਹੇ ਲੀਡਰ ਨੇ, ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਭਾਈ ਮੈਂ ਇਕੱਲਾ ਜਿਹੜਾ ਸੰਗਰੂਰ ਦਾ ਮੁੰਡਾ ਜਿਹੜਾ ਲੜਾਈਆਂ ਉਹ ਲੜ ਰਿਹਾ, ਸਾਰੇ ਮੇਰਾ ਸੰਗਰੂਰ ਦੀ ਡਿਵੈਲਪਮੈਂਟ ਲਈ, ਸੰਗਰੂਰ ਦੀ ਤਰੱਕੀ ਲਈ ਜਿਹੜਾ ਉਹ ਸਾਥ ਦਿਓ।
ਢੀਂਡਸਾ ਸਾਹਿਬ।
ਇਸ ਮੁੱਦੇ ਨੂੰ ਲੈ ਕੇ ਕਦੇ ਕੋਈ ਗੱਲਬਾਤ ਨਹੀਂ
ਕੇਜਰੀਵਾਲ ਸਾਹਿਬ ਦੀ ਕੋਈ ਰੈਲੀ ਸੰਗਰੂਰ ਦੇ ਵਿੱਚ ਜੀ?
ਹੋਊਗੀ ਜੀ, ਪੂਰੀ ਗੱਜ ਵੱਜ ਕੇ ਕਰਾਂਗੇ, ਦੇਖਿਓ, ਕਿਉਂਕਿ ਸੰਗਰੂਰ ਦੇ ਲੋਕ, ਬਰਨਾਲਾ ਮਲੇਰਕੋਟਲਾ ਦੇ ਲੋਕ, ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣਨ ਕੇਜਰੀਵਾਲ ਜੀ ਪੰਜਾਬ ਆਉਣਗੇ।
ਹੁਣ ਹੁਣ ਕਿਹੜੇ ਮੁੱਦੇ ਲੈ ਕੇ?
ਦੇਖੋ, ਅਸੀਂ ਜੋ ਦੋ ਸਾਲ 'ਚ ਡਿਵੈਲਪਮੈਂਟ ਦੇ ਕੰਮ ਕੀਤੇ ਆ, ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਭਾਈ ਤੱਕੜੀ 'ਚ ਤੋਲ ਕੇ ਦੇਖ ਲਓ ਸਾਡੇ ਦੋ ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀਆਂ ਰਹੀਆਂ ਉਹਨਾਂ ਨੇ ਪਹਿਲੇ ਦੋ ਦੋ ਸਾਲ 'ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ ਦੋ ਸਾਲ, ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ, ਪਚੱਤਰ ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ ਦੋ ਦੋ ਸਾਲ 'ਚ ਕੀਤੇ ਆ, ਸਾਡੇ ਕੱਲਿਆਂ ਦੇ ਦੋ ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ। ਕੱਲੀਆਂ ਮੈਂ ਨੌਕਰੀਆਂ ਦੀ ਗੱਲ ਕਰਾਂ ਸੀ, ਤਰਤਾਲੀ ਹਜ਼ਾਰ ਦਿੱਤੀ ਹੈ। ਇਹ ਚੈਲੰਜ ਹੈ, ਸਤੱਤਰ ਸਾਲ 'ਚ ਪਹਿਲੇ ਦੋ ਸਾਲਾਂ 'ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਹੈ ਉਹ ਦਿੱਤੀ ਹੋਵੇ। ਅਸੀਂ ਰੈਵਨਿਊ ਚੌਦਾਂ ਪਰਸੈਂਟ ਤੇ ਲੈ ਗਏ, ਕਿਸੇ ਸਰਕਾਰ 'ਚ ਪਹਿਲੇ ਦੋ ਸਾਲਾਂ 'ਚ ਰੈਵਨਿਊ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵਧਿਆ ਹੋਵੇ, ਇਹਨਾਂ ਦੇ ਕਦੇ ਸੱਤ ਨਹੀਂ ਸੀ ਟੱਪਦਾ।
ਕੇਜਰੀਵਾਲ ਦੀ ਭੈਣ ਸਿੱਪੀ ਸ਼ਰਮਾ ਵੀ ਇੱਥੋਂ ਕਾਗਜ਼ ਭਰ ਰਹੀ ਹੈ।
ਦੇਖੋ, ਡੈਮੋਕ੍ਰੇਸੀ ਹੈ, ਕੋਈ ਵੀ ਜਿਹੜਾ ਕਿਤੋਂ ਵੀ ਲੜ ਸਕਦਾ। ਵੋਟਾਂ ਸੰਗਰੂਰ ਦੇ ਲੋਕਾਂ ਨੇ ਪਾਉਣੀਆਂ, ਅਸੀਂ ਆਪਣਾ ਏਜੰਡਾ ਜਿਹੜਾ ਉਹ ਲੈ ਕੇ ਜਾਣਾ।
ਕੇਜਰੀਵਾਲ ਆਏ ਸੀ।
ਲੋਕਾਂ ਨੂੰ ਜਿਹੜੀ ਨੌਕਰੀ ਆ ਉਹ ਦੇ ਚੁੱਕੇ ਆ। ਬਾਕੀ ਬਹੁਤੇ ਮਸਲੇ ਜਿਹੜੇ ਕੋਰਟ ਦੇ ਵਿੱਚ ਜਿਹੜੇ ਉਹ ਅਟਕੇ ਹੋਏ ਆ, ਜਿਹੜੇ ਸਾਡੇ ਲੈਵਲ ਤੇ ਹੱਲ ਹੋਣ ਵਾਲੇ ਸੀ ਸਰਕਾਰ ਲੈਵਲ ਤੇ, ਉਹ ਸਾਰੇ ਜਿਹੜੇ ਉਹ ਕੀਤੇ ਆ। ਹੁਣ ਕਈ ਮਸਲਿਆਂ 'ਚ ਕੋਰਟ ਹੀ ਨਹੀਂ ਜਿਹੜੀ ਉੱਥੋਂ ਜਿਹੜੀ ਆ ਰਾਹਤ ਮਿਲ ਰਹੀ, ਅਸੀਂ ਤਾਂ ਕੋਰਟ ਜਾ ਕੇ ਵੀ ਸਾਡੇ ਵਕੀਲ ਉੱਥੇ ਖੜ੍ਹਦੇ ਆ ਵੀ ਭਾਈ ਜਿਹੜਾ ਸਮੱਸਿਆਵਾਂ ਨੂੰ ਹੱਲ ਕੀਤਾ ਜਾਵੇ। ਮੈਨੂੰ ਦੱਸੋ, ਜਦੋਂ ਅਸੀਂ ਤਰਤਾਲੀ ਹਜ਼ਾਰ ਨੌਕਰੀ ਦੇ ਸਕਦੇ ਹਾਂ, ਉਹ ਕਿਹੜਾ ਅਸੀਂ ਕਿਤੇ ਪੱਖਪਾਤ ਨਾਲ ਦਿੱਤੀ ਹੈ? ਮੈਰਿਟ ਦੇ ਆਧਾਰ ਤੇ ਮਿਲੀ ਹੈ, ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ। ਸਾਡੀ ਕਿਹੜਾ ਕਿਸੇ ਵੀ ਜਥੇਬੰਦੀ ਨਾਲ ਕੋਈ ਦੁਸ਼ਮਣੀ ਆ ਵੀ ਭਾਈ ਅਸੀਂ ਉਹਨਾਂ ਨੂੰ ਦੇਣਾ ਚਾਹੁੰਦੇ, ਕਿਸੇ ਹੋਰ ਨੂੰ ਦੇਣਾ ਚਾਹੁੰਦੇ ਆ। ਸਾਨੂੰ ਤਾਂ ਇਹ ਆ ਭਈ ਜਿੰਨੇ ਅੜੇ ਹੋਏ ਮਸਲੇ ਆ ਸਾਰੇ ਨਜਿੱਠੇ ਜਾਣ, ਸਾਰੇ ਸਿਰੇ ਚੜ੍ਹਨ। ਕੁਝ ਜਿਹੜੀਆਂ ਇੱਦਾਂ ਦੀਆਂ ਕਹਿ ਲਓ ਮਜਬੂਰੀਆਂ ਬਣ ਜਾਂਦੀਆਂ ਵੀ ਜਿਹਦੇ ਕੋਰਟ ਕਰਕੇ ਵੀ ਜਿਹੜੇ ਸਿਰੇ ਨਹੀਂ ਚੜ੍ਹ ਸਕਦੇ।
ਮਹੀਨਿਆਂ ਤੋਂ
ਸਾਡੇ ਵੱਲੋਂ ਜਿਹੜਾ ਮਸਲਾ ਹੱਲ ਹੋ ਗਿਆ, ਅਸੀਂ ਆਪਣੇ ਵੱਲੋਂ ਪ੍ਰਪੋਜ਼ਲ ਬਣਾ ਕੇ ਕੇਂਦਰ ਨੂੰ ਭੇਜ ਦਿੱਤਾ। ਉਹ ਮਸਲਾ ਜਿਹੜਾ ਕਿ ਤੇ ਅਸੀਂ ਜੋ ਜੋ ਨਹੀਂ ਜੋ ਸਾਡੇ ਲੈਵਲ ਤੇ ਸੀ ਉਹ ਅਸੀਂ ਕਰ ਚੁੱਕੇ ਹਾਂ।
ਉਹ ਤਾਂ ਕਹਿੰਦੇ ਪੰਜਾਬ ਸਰਕਾਰ ਦਾ ਕੰਮ ਹੈ, ਮਤਲਬ ਕਿ ਸਿਰਫ ਠੇਕੇਦਾਰ ਸਿਸਟਮ ਬਾਹਰ ਬਾਹਰ ਕੱਢਣਾ।
ਸਾਡੀ ਉਹਨਾਂ ਦੇ ਨਾਲ ਗੱਲ ਵੀ ਹੋ ਰਹੀ ਹੈ ਤੇ ਉਹਨਾਂ ਦੀ ਬਹੁਤਿਆਂ ਦੀ ਸਹਿਮਤੀ ਵੀ ਹੈ। ਦੇਖੋ ਜੀ, ਉਹਨਾਂ ਨੇ ਆਪਣੀ ਗੱਲ ਰੱਖਣੀ ਹੈ, ਅਸੀਂ ਆਪਣੀ ਗੱਲ ਰੱਖਣੀ ਹੈ। ਅਸੀਂ ਧਰਮ ਨਿਰਪੱਖ ਸਾਡੀ ਜਿਹੜੀ ਉਹ ਪਾਰਟੀ ਹੈ, ਡਿਵੈਲਪਮੈਂਟ ਦੇ ਏਜੰਡੇ ਤੇ ਗੱਲ ਕਰਨ ਵਾਲੀ ਜਿਹੜੀ ਸਾਡੀ ਪਾਰਟੀ ਹੈ, ਤੇ ਅਸੀਂ ਸ਼ਹੀਦ ਭਗਤ ਸਿੰਘ, ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦੇਣ ਵਾਲੀ ਸਾਡੀ ਪਾਰਟੀ ਹੈ। ਸੋ ਅਸੀਂ ਤਾਂ ਭਾਈ ਨਾ ਕੋਈ ਲੋਕਾਂ ਨੂੰ ਵੰਡਣ ਵਾਲੀ ਗੱਲ ਕਰਨੀ ਹੈ, ਨਾ ਲੋਕਾਂ ਨੂੰ ਭੜਕਾਉਣ ਵਾਲੀ ਗੱਲ ਕਰਨੀ ਹੈ, ਨਾ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣ ਵਾਲੀ ਜਿਹੜੀ ਵੰਡ ਗੱਲ ਕਰਨੀ ਹੈ। ਇਹ ਪੰਜਾਬ ਉਹ ਧਰਤੀ ਹੈ, ਸਾਰੇ ਦੇਸ਼ 'ਚ ਲੋਕ ਵੰਡੇ ਜਾ ਸਕਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਇਹਨੂੰ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਇੱਥੇ ਲੋਕਾਂ ਦੇ ਵਿੱਚ ਜਿਹੜੀ ਫਿੱਕ ਹੈ ਉਹ ਕਦੇ ਨਹੀਂ ਪੈ ਸਕਦੀ। ਇਸ ਵਾਰ ਫੇਰ ਜਿਹੜੇ Sangrur ਦੇ ਲੋਕ ਹੈ ਉਹ ਭਾਈਚਾਰਕ ਸਾਂਝ ਦੀ ਜਿਹੜੀ ਚੋਣਾਂ ਦੇ ਰਾਹੀਂ ਜਿਹੜਾ ਸੰਕੇਤ ਆ, ਵੱਡਾ ਮੈਸੇਜ ਹੈ, ਉਹ ਦੇਣਗੇ।
ਅਸੀਂ ਜੇ ਇਹ ਕਹਿੰਦੇ ਹਾਂ, ਅਸੀਂ ਜਿਹੜੇ ਕੰਮ ਲਈ ਆਏ ਹਾਂ, ਮਕਸਦ ਲਈ, ਉਹ ਸਾਡਾ ਵਾਹਿਗੁਰੂ ਪੂਰਾ ਕਰੂਗਾ। ਸਾਡਾ ਬੇਟਾ ਐਮਪੀ ਬਣ ਕੇ ਨਿਕਲੂਗਾ ਇੱਥੋਂ।
ਮਾਤਾ ਜੀ, Sangrur ਦੀ ਸੀਟ ਉਹ ਸੀਟ ਆ ਜਿੱਥੇ ਭਗਵੰਤ ਮਾਨ ਨੂੰ ਕਰਾਰੀ ਜਿਹੜੀ ਹੈਗੀ ਆ ਟੱਕਰ ਸਾਰੀਆਂ ਪਾਰਟੀਆਂ ਨੇ ਦਿੱਤੀ ਸੀ, ਪਰ ਹੁਣ ਇੱਥੇ ਮੁਕਾਬਲਾ ਬਹੁਤ ਜ਼ਿਆਦਾ ਹੋ ਗਿਆ।
ਕੋਈ ਟੱਕਰ ਨਹੀਂ ਆਪਣੇ ਮੂਹਰੇ। ਨਹੀਂ ਨਹੀਂ, ਕੋਈ ਟਫ ਨਹੀਂ। ਸਾਨੂੰ ਘਰੇ ਬੈਠੇ ਨੂੰ ਪਤਾ ਲੱਗਦਾ ਨਾ, ਕੋਈ ਟਫ ਨਹੀਂ। ਸਾਡੇ ਨਾਲ ਸਾਰੀ ਦੁਨੀਆ, ਸਾਰੇ ਪਿੰਡ, ਸਾਰੇ ਸ਼ਹਿਰ, ਵੱਡੀ ਲੀਡ ਲੈ ਕੇ ਜਾਵਾਂਗੇ।
ਕਹਿੰਦੇ ਜਦੋਂ ਕਹਿੰਦੇ ਜਦੋਂ ਮੁੰਡਾ ਸਹੀ ਟਾਈਮ ਤੇ ਰੋਟੀ ਨਾ ਖਾਵੇ, ਸਭ ਤੋਂ ਵੱਧ ਖਿਆਲ ਮਾਂ ਨੂੰ ਹੁੰਦਾ।
ਤੁਸੀਂ ਚਾਰ ਤਰੀਕ ਨੂੰ ਪੁੱਛ ਲਓ ਆ ਕੇ।
ਤਾਂ ਹੁਣ ਰੋਟੀ ਪਾਣੀ ਦਾ ਸਵੇਰੇ,
ਮ- ਮੈਂ ਉਸ ਗੱਲ ਤੇ ਤਾਂ ਬਹੁਤ ਕਲਪਦੀ ਹਾਂ, ਬਹੁਤ ਕਲਪਦੀ ਹਾਂ। ਮੈਂ ਕਹਿੰਦੀ ਮੈਨੂੰ ਦੱਸਿਆ ਨਾ ਕਰੋ ਵੀ ਖਾਧੀ ਨਹੀਂ।
ਤਾਂ ਹੁਣ ਸਵੇਰੇ ਖਵਾ ਕੇ ਤੋਰਦੇ ਫਿਰ ਹਨਾ,
ਖਵਾ ਕੇ ਆਪਦੇ ਜਾਣੇ ਤੋਰਦੇ ਆ, ਪਰ ਉਹ ਲੰਘਦੀ ਜਿਹੜੀ ਹੈ ਹੀ ਨਹੀਂ ਰੋਟੀ। ਬਸ ਤੁਹਾਨੂੰ ਪਤਾ ਹੀ ਇੰਨੀ ਇਲੈਕਸ਼ਨ ਇੱਕ ਵਜੇ ਰਾਤ ਨੂੰ ਘਰੇ ਜਾਂਦਾ।
ਸਵੇਰੇ ਕਿੰਨੇ ਵਜੇ ਜਾਂਦਾ?
ਸਵੇਰੇ ਨਹੀਂ ਨਹੀਂ ਬੇਟੇ, ਲੇਟ ਜਾਂਦਾ, ਲੇਟ ਜਾਂਦਾ, ਅਰਲੀ ਉੱਠਦਾ, ਅਰਲੀ ਆ ਜਾਂਦਾ।
ਐ ਨਹੀਂ,
ਘਰੇ ਬਹੁਤ ਭੀੜ ਹੁੰਦੀ ਹੈ। ਪਰ ਆਈਆਂ ਵੀ ਜੇ ਮਹੀਨਾ ਵੀ ਦਿਨ ਔਖਾ ਵੀ ਹੋਊਗਾ, ਪਰ ਉਹਦਾ ਕੰਮ ਕਰਨ ਦਾ ਜਨੂੰਨ ਹੀ ਇੰਨਾ ਉਹਦੇ 'ਚ।
ਠੀਕ ਹੈ, ਤਾਂ ਪਰਿਵਾਰ ਪੂਰਾ ਨਾਲ ਸਾਥ ਦੇ ਰਿਹਾ।
ਜੇ ਪੂਰਾ ਹੀ ਸਾਥ ਦੇ ਰਿਹਾ। ਉਹਦੇ ਸਹੁਰੇ, ਉਹਦੇ ਦਾਦਕੇ, ਉਹਦੇ ਨਾਨਕੇ ਸਾਰੇ ਇੱਥੇ। ਨਾਨਕਾ ਨਾਨਕਾ ਪਰਿਵਾਰ ਆ, ਦਾਦਕੇ ਖੜੇ ਨੇ, ਆ ਨਾਨਕਾ ਦਾਦਕਾ।
ਸਾਰਾ ਏਰੀਆ ਸਾਰੇ ਆਂਢ ਗੁਆਂਢ ਸਭ।